ਉਹ ਹਾਂ ਯਾਰ, ਜਾਣਾ ਪਤਾ ਮੈਨੂੰ ਪਾਰਟੀ ਤੇ। ਕਿੰਨੇ ਦਾ ਪਾਸ ਆ? 500 ਦਾ? ਯਾਰ, ਅੱਗੇ ਹੀ 2000 ਰੁਪਇਆ ਮੰਗੀ ਜਾਂਦੇ ਘਰ ਦੇ। ਚਲ ਰੁਕੀ, ਮੈਂ ਤੈਨੂੰ ਕਰ। ਓਹ, ਇੱਥੇ ਹੀ ਬੈਠੇ ਹੋ ਅੱਜ?
ਹਾਂਜੀ, ਆ ਲੈ, ਖਾ ਲਾ।
ਖਾਓ, ਮੈਨੂੰ ਭੁੱਖ ਜੀ ਨਹੀਂ ਹੈਗੀ।
ਭੁੱਖ ਕਿਉਂ ਨਹੀਂ?
ਵੈਸੇ।
ਭੁੱਖ ਤਾਂ ਮੇਰੀ ਮਰ ਗਈ ਆ। 2000 ਰੁਪਇਆ ਦੇ ਜਿਹੜਾ ਦੇਣਾ ਤੂੰ।
ਕਿਹੜਾ 2000 ਰੁਪਈਆ?
ਜੋ 3 ਦਿਨ ਹੋ ਗਏ ਲਏ ਨੂੰ।
ਤੁਹਾਡਾ ਪੈਰ ਫੁੱਲਿਆ ਹੋਇਆ, ਕੀ ਗੱਲ?
ਇਹ ਮੈਂ ਆਪੇ ਦਵਾਈ ਲਾ ਲੂੰ।
ਉਹ ਉੱਤੇ ਕਰੋ, ਮੈਂ ਘੁੱਟ ਦਿੰਨਾ ਆਦੇ।
ਨਹੀਂ, ਘੁੱਟ ਮੈਂ ਆਪੇ ਲਾਊਂ, ਪਹਿਲਾਂ ਤੂੰ 2000 ਦੇ।
ਤੁਸੀਂ ਫੇਰ 2000 ਪਿੱਛੇ ਪੈ ਗਏ।
ਹਾਂ।
ਅੱਛਾ, ਅੱਜ ਪਤਾ ਕੀ ਹੋਇਆ? ਜਦੋਂ ਕਾਲਜ ਤੋਂ ਆਂਦਾ ਪਿਆ ਸੀਗਾ ਮੈਂ, ਇੰਨਾ ਮੀਂਹ, ਇੰਨਾ ਟ੍ਰੈਫਿਕ, ਆਂਦੇ ਆਂਦੇ ਕਾਲਜ ਵਾਲੀ ਗਲੀ 'ਚ ਤਿੰਨ ਲੜਾਈਆਂ ਹੋ ਗਈਆਂ। ਮੈਂ ਸਾਊ ਬੱਚਾ, ਮੈਂ ਆਰਾਮ ਨਾਲ ਨਿਕਲਿਆ ਆਇਆ ਵਿੱਚੋਂ।
ਤੇ ਫਿਰ
ਹੁਣ ਆਇਆ ਘਰੇ ਤੇ 6:20 ਤੇ।
ਉਹ ਰੱਬ ਵੀ ਸੁਣਦਾ ਨਾ ਵੀ ਮੁੰਡੇ ਨੇ ਮਾਂ ਦਾ 2000 ਰੁਪਇਆ ਦੇਣਾ, ਤਾਂ ਤੈਨੂੰ ਜਲਦੀ ਭੇਜਤਾ ਘਰੇ।
ਅੱਛਾ, ਉਹ ਗੱਲ ਛੱਡੋ, ਮੈਨੂੰ 500 ਰੁਪਏ ਚਾਹੀਦਾ ਸੀ। ਉਹ ਛੱਡੋ ਜੀ, ਉਹ ਪੈਂਡਿੰਗ 'ਚ।
ਆ ਜੁੱਤੀ ਦੇਖੀ ਕਿੰਨੇ ਨੰਬਰ ਦੀ ਆ?
ਮੈਂ ਦੇਖੀ ਨਹੀਂ।
ਹੈਂ?
ਫਲਾਈਟ ਦੀ ਹੈ, ਦਿਖ ਰਹੀ ਹੈ ਬਸ।
ਹਾਂ, ਦਿਖਦੀ ਆ ਨਾ। ਮੇਰਾ ਪਹਿਲਾਂ 2000 ਰੁਪਇਆ ਦੇ ਦੇ। ਜਿਹੜਾ ਜੋਤ ਸਿੱਧਾ ਹਿਸਾਬ ਆ, ਉਹ ਸਿੱਧਾ ਵਾ। ਜਿਹੜਾ ਤੈਨੂੰ ਖਰਚਾ ਮਿਲਦਾ, ਉਹ ਅਲੱਗ ਆ। ਮੈਂ ਤੇਰੇ ਪਿਓ ਨੂੰ ਦੱਸ ਦੇਣਾ।
ਨਹੀਂ, ਪਿਓ ਨੂੰ ਕਿਉਂ ਵਿੱਚ ਲਿਆਣਾ ਜਦੋਂ ਆਪਣੀ ਆਪਸ 'ਚ ਡਾਇਰੈਕਟ ਗੱਲ ਚੱਲ ਰਹੀ ਹੈ? ਮੈਂ ਇਨਡਾਇਰੈਕਟਲੀ ਕਰਨਾ ਹੀ ਨਹੀਂ।
ਇਸੇ ਕਰਕੇ ਤੇ 3 ਦਿਨ ਦਾ ਵਕਫਾ ਪੈ ਗਿਆ।
ਮੇਰੀ ਗੱਲ ਸੁਣੋ।
ਹਾਂ।
500 ਰੁਪਏ ਦਿਓ, ਤੁਹਾਨੂੰ ਕੱਲ 2500 ਮਿਲ ਜੂਗਾ।
500 ਦਿਓ, 2500 ਦਊਂ। ਮੇਰੇ ਕੋਲ ਜੁੱਤੀਆਂ ਨਾ ਖਾ ਲਈਂ, ਪਹਿਲਾਂ ਮੇਰਾ 2000 ਦੇ, ਫੇਰ ਮੈਂ ਤੈਨੂੰ 500 ਦਿੰਨੀ ਆ।
ਯਾਰ ਮੰਮਾ, ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਕਿੰਨੀ ਵਧੀਆ ਡੀਲ ਦੇ ਰਿਹਾ। ਮੈਨੂੰ 500 ਰੁਪਏ ਦਿਓ, ਤੁਹਾਨੂੰ 500 ਦਾ 2500 ਮੋੜੂੰਗਾ ਕੱਲ।
ਉਹ ਤਾਂ ਮੈਨੂੰ ਪਤਾ ਫਿਰ 2500 ਹੋ ਜਾਣਾ।
ਹਾਂ, ਫਿਰ ਕੱਲ ਮੁੜ ਜੂਗਾ।
2500 ਹੋਣਾ ਨਹੀਂ, ਕੱਲ ਨੂੰ ਤੂੰ 500 ਹੋਰ ਮੰਗਾ ਕੇ ਤੇਰਾ 3000 ਬਣਾ ਲੈਣਾ। ਮੈਨੂੰ ਨਹੀਂ ਪਤਾ, ਮੇਰੀ ਗੱਲ ਸੁਣ।
ਫਿਰ ਚੌਥ
ਮੈਂ ਮਾਂ ਪੁੱਤ ਦਾ ਰਿਸ਼ਤਾ ਭੁੱਲ ਜਾਣਾ, ਮੈਂ ਜੁੱਤੀ ਚੱਕਣੀ ਓ। ਤੂੰ ਮੇਰਾ ਕਰਜ਼ਦਾਰ ਆ, ਕਰਜ਼ਾ ਦੇ ਦੇ।
ਕਿਹੜਾ ਕਰਜ਼ਾ?
ਜਿਹੜਾ ਤੂੰ ਲਿਆ।
ਦਾਲ ਸਵਾਦ ਆ ਵੈਸੇ।
ਫੜਾ ਇੱਧਰ। ਹੁਣ ਤੈਨੂੰ ਭੁੱਖ ਵੀ ਲੱਗਣੀ ਆ, ਮੈਨੂੰ ਪਤਾ।
ਮੈਂ ਤਾਂ ਪਹਿਲੀ ਮਾਂ ਦੇਖੀ ਆ।
ਹਾਂ।
ਜਿਹੜੀ ਮੁੰਡੇ ਦੇ ਅੱਗੋਂ ਐਂ ਬੰਦ ਕਰਕੇ ਉੱਥੇ ਰੱਖਤਾ।
ਆ ਪੈਸੇ ਦੇ ਨਾ, ਮੈਂ ਤੈਨੂੰ ਰੋਟੀ ਸ਼ਾਹੀ ਪਨੀਰ ਬਣਾ ਕੇ ਦਿੰਨੀ ਆ।
ਨਹੀਂ, ਉਹ ਨਹੀਂ ਖਾਣਾ, ਮੈਂ ਰਾਤੀ ਪਾਰਟੀ ਤੇ ਜਾਣਾ।
ਆ ਵਿਖਾ ਜੇਬ 'ਚ। ਪਾਰਟੀ ਤੇ ਵੀ ਪੈਸਿਆਂ ਨਾਲ ਜਾਇਆ ਜਾਣਾ, ਖਾਲੀ ਥੋੜੀ ਜਾਣਾ। ਮੁੰਡੇ ਵਾਸਤੇ ਕੇਕ ਕੂਕ ਵੀ ਲੈ ਕੇ ਜਾਣਾ ਹੋਣਾ, ਕਿਸੇ ਦਾ ਬਰਥਡੇ ਬੁਰਥਡੇ ਆ?
ਹੂੰ।
ਹੈਂ? ਕੇਕ ਕਿੱਥੋਂ ਆਉਣਾ?
ਜਿਹੜਾ 500 ਰੁਪਏ ਮੰਗ ਰਿਹਾ, ਉਹ ਚੋਂ 400 ਦਾ ਕੇਕ।
ਅੱਛਾ, ਮਾਂ ਕੋਲੋਂ ਪੈਸੇ ਮੰਗ ਕੇ, ਮਾਂ ਦਾ ਜਨਮ ਦਿਨ ਤੈਨੂੰ ਚੇਤੇ ਨਾ ਰਵੇ ਤਾਂ ਤੂੰ ਲੈਣਾ। ਫੜਾ ਇੱਧਰ, 2000 ਦੇਣ ਲੱਗਾ, ਲਿਆ ਦੇ।
ਮੈਨੂੰ ਇੰਨੀ ਠੰਡ ਦੇ ਵਿੱਚ ਪਸੀਨੇ ਆ ਰਹੇ।
ਹਾਲ ਨਾ ਪੁੱਛਦਾ, ਛਿੱਤਰ ਖਾ ਲੈਣੇ ਤੂੰ ਮੇਰੇ ਕੋਲ। ਮੇਰਾ 2000 ਰੁਪਏ ਜੋ ਦੇ ਦੇ ਮੈਨੂੰ, ਮੈਂ ਕਹੀ ਜਾਨੀ, ਮੈਂ ਕੱਚਾ ਹਾਸਾ, ਗੁੱਸੇ ਵਾਲਾ ਹੱਸਣ ਡਈ ਆ।
500 ਵੀ ਰਹਿਣ ਦਿਓ, ਕੋਈ ਗੱਲ ਨਹੀਂ।
ਮੇਰਾ 2000 ਰੁਪਇਆ ਦੇ ਦੇ, ਮੈਂ ਕੱਲ ਨੂੰ 2200 ਬਣਾਉਣਾ।
ਆਖਰੀ ਟਾਈਮ ਹੈਗਾ ਤੁਹਾਡੇ ਕੋਲ ਡੀਲ ਦਾ। 500 ਦੇ ਕੇ
ਮੈਨੂੰ ਕੋਈ ਡੀਲ ਤੇਰੀ ਪਸੰਦ ਨਹੀਂ ਹੈਗੀ। ਮੈਨੂੰ 2000 ਰੁਪਇਆ ਮੇਰਾ ਦੇ ਦੇ, ਮੈਂ ਪਿਓ ਨੂੰ ਦੱਸ ਦੇਣਾ।
ਚਲੋ ਠੀਕ ਹੈ ਫਿਰ।
ਇੱਕ ਤਾਂ ਪਿਓ ਤੋਂ ਦਿੱਤਾ ਚੋਰੀ ਆ ਨਾ, ਉਹਨੂੰ ਵੀ ਉਹਨੇ ਕਹਿਣਾ ਤੇਰੇ ਕੋਲ 2000 ਕਿੱਥੋਂ ਆਇਆ।